ਦੇ ਦੇ ਚਿੱਠੀਆਂ ਦੀ ਡਾਕ ਭਰਦਾ ਤੇਰੀ ਭਾਬੋ ਬਹੂ ਦੇ।
ਚੱਕ ਕੇ ਪਾਸੇ ਕਰਿਓ।
ਭੂਆ ਭਤੀਜੀ ਕਿਉਂ ਲੜੀਆਂ, ਆਲੂ ਬੜੀਆਂ ਕਿਉਂ ਲੜੀਆਂ? ਭੂਆ ਭਤੀਜੀ ਕਿਉਂ ਲੜੀਆਂ, ਆਲੂ ਬੜੀਆਂ ਕਿਉਂ ਲੜੀਆਂ, ਗੰਢੇ ਬੜੀਆਂ ਕਿਉਂ ਲੜੀਆਂ? ਭੂਆ ਭਤੀਜੀ ਕਿਉਂ ਲੜੀਆਂ, ਗੰਢੇ ਬੜੀਆਂ ਕਿਉਂ ਲੜੀਆਂ?
ਆਲੂ ਬੜੀਆਂ ਡੋਲਤੀਆਂ,
ਭੂਆ ਭਤੀਜੀ ਬੋਲ ਪਈਆਂ, ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ।
ਨਾਭੀ ਤੇ ਗੁਲਾਬੀ, ਮੈਂ ਘੱਲਾਂ ਸੁਨੇਹੇ ਮਿਲ ਜੇ ਮੇਰੀ ਭਾਬੀ, ਮੈਂ ਘੱਲਾਂ ਸੁਨੇਹੇ ਮਿਲ ਜੇ ਮੇਰੀ ਭਾਬੀ, ਮੈਂ ਘੱਲਾਂ ਸੁਨੇਹੇ ਮਿਲ ਜੇ ਮੇਰੀ ਭਾਬੀ।
ਲੰਮੀ ਦੀ ਕੀ ਪੰਮੀ ਕੱਢਣੀ
ਸਾਡੀ ਮੰਮਾ।
ਪੰਤ ਦੀ ਇੱਟ ਲੱਗ ਜਾਂਦੀ, ਚੌਂ ਪਾਤਾਂ ਦਾ ਗਾਰਾ, ਨੀ ਕਦ ਉਸਰੂਗਾ ਛੌਂਕੀ ਦਾ ਚਵਾਰਾ, ਕਦ ਉਸਰੂਗਾ ਛੌਂਕੀ ਦਾ ਚਵਾਰਾ, ਨੀ ਕਦ ਉਸਰੂਗਾ ਛੌਂਕੀ ਦਾ ਚਵਾਰਾ, ਨੀ ਕਦ ਉਸਰੂਗਾ ਛੌਂਕੀ ਦਾ ਚਵਾਰਾ।
ਮੈਂ ਤਾਂ ਜੇਠ ਨੂੰ ਜੀ ਜੀ ਆਂਹਦੀ, ਮੈਨੂੰ ਪੰਜ ਸੱਤ ਕਹਿ ਗਏ ਨੀ ਵਿੱਚ
ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ, ਮੁੱਛਾਂ ਝਾੜ ਕੇ ਬਹਿ ਗਏ ਨੀ ਵਿੱਚ ਦਰਵਾਜ਼ੇ ਦੇ।
ਦੇ ਵਿੱਚ ਰੱਖਣਾ ਬਈ ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ
ਪਿਆਰ ਨੂੰ ਛੇੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਗਿੱਧੇ ਦੇ ਨੱਚਣਾ।
ਡੰਡੇ ਮੈਂ ਪੇਕੇ ਸੁਣਦੀ ਸਾਂ, ਸੱਸੀਏ ਤੇਰੇ ਵੱਜਦੇ ਡੰਡੇ। ਪੇਕੇ ਸੁਣਦੀ ਸਾਂ, ਸੱਸੀਏ ਤੇਰੇ ਵੱਜਦੇ ਡੰਡੇ। ਮੈਂ ਪੇਕੇ
ਨੀ ਜਿਹੜਾ ਆਪਣਾ ਪਿਆਰ ਜੇ ਤੋੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ।
ਤੂੰ ਤਾਂ ਭੂਆ ਅੰਬ ਦਾ ਬੂਟਾ, ਮੈਂ
ਇੱਕ ਪੱਗੜੀ ਦੋ, ਸੱਸ ਦਾ ਮੁਲਾਜ਼ਾ ਪਾ ਲਈ, ਦੋਨਾਂ ਕੋਲੇ ਇੱਕ ਪੱਗੜੀ।
ਪਾਲਾ ਮੁੰਡਿਆ ਮੈਨੂੰ ਨੱਚਦੀ ਨੂੰ ਲੱਗਦਾ, ਪਾਲਾ ਮੁੰਡਿਆ ਮੈਨੂੰ ਲੱਗਦਾ।
ਵੀਰਾ ਮੈਨੂੰ ਲੈ ਚੱਲ ਵੇ, ਮੇਰੀਆਂ ਕੱਤਣ ਸਹੇਲੀਆਂ
ਕੱਲੀਆਂ। ਵੀਰਾ ਮੈਨੂੰ ਲੈ ਚੱਲ ਵੇ, ਮੈਨੂੰ ਕੱਤਣ ਸਹੇਲੀਆਂ ਕੱਲੀਆਂ। ਵੀਰਾ ਮੈਨੂੰ ਤੇਰੀ ਸੌਦੇ ਹੋਣਗੇ ਦਿਲਾਂ ਦੇ, ਤੇਰੀ ਸੌਦੇ ਹੋਣਗੇ ਦਿਲਾਂ ਦੇ, ਤੇਰੀ ਸੌਦੇ ਹੋਣਗੇ ਦਿਲਾਂ ਦੇ।
ਚੱਕ ਨਾ ਬਲੀ।
ਜਾ ਮੁੰਡਿਆ ਢੋਲਕੀ ਸ਼ਿੰਗਾਰ ਕੇ, ਗਿੱਧੇ ਵਿੱਚ ਆ ਜਾ ਮੁੰਡਿਆ ਢੋਲਕੀ ਸ਼ਿੰਗਾਰ ਕੇ, ਗਿੱਧੇ ਵਿੱਚ।
ਲੱਦੇ ਵੇ ਥਲੀ ਨੂੰ, ਆਪ ਚੜ੍ਹ ਗਿਆ ਗੱਡੀ, ਮੈਨੂੰ ਛੱਡ ਗਿਆ ਖੜ੍ਹੀ ਨੂੰ।
ਆਪ ਚੜ੍ਹ ਗਿਆ ਗੱਡੀ, ਮੈਨੂੰ ਛੱਡ ਗਿਆ ਖੜ੍ਹੀ ਨੂੰ। ਆਪ ਚੜ੍ਹ ਗਿਆ ਗੱਡੀ, ਮੈਨੂੰ ਛੱਡ ਗਿਆ ਖੜ੍ਹੀ ਨੂੰ। ਮੇਰਾ ਬਾਪੂ ਦਾ ਲੱਸਾ ਬਾਬਾ ਸੋਨੇ ਦੀ ਚੂੜਦੀ ਆ ਵੇ। ਲਿਹਾਜ਼ ਦਾ ਕੀ ਰੱਖਣਾ ਗੋਲ ਗੋਰੀਏ, ਲਿਹਾਜ਼ ਦਾ ਕੀ ਰੱਖਣਾ ਗੋਲ ਗੋਰੀਏ।
ਮਾਸੀ ਕੋਲੇ ਖੜ੍ਹ ਜਾ ਪੁੱਤ। ਨੀ ਵੀਰ ਮੇਰੇ ਨੇ ਵਿਆਹ ਕੇ ਲਿਆਂਦੀ, ਸੋਹਣੇ ਮੇਰੇ ਨੇ ਵਿਆਹ ਕੇ ਲਿਆਂਦੀ, ਪੁੰਨ ਸਮਾਨੋਂ ਪਰੀਏ ਨੰਦ ਸ਼ੌਕੀਨਣ ਨੂੰ,
ਸਾਕੀ ਨਾ ਭਰਜਾਈਏ ਨੰਦ ਸ਼ੌਕੀਨਣ ਨੂੰ, ਸਾਕੀ ਨਾ ਭਰਜਾਈਏ ਨੰਦ ਸ਼ੌਕੀਨਣ ਨੂੰ, ਸਾਕੀ ਨਾ ਭਰਜਾਈਏ।
ਗੇੜ ਵੇ ਮਨਾ ਜੱਸ ਕਰ ਸੇਵਾ, ਗੇੜ ਵੇ ਮਨਾ ਜੱਸ। ਕੰਜਰ ਨੂੰ ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ। ਹਲਵਾਈਆਂ ਕੁੜੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ। ਨੱਚੀ ਗਏ ਆ ਨੀ ਸੁੱਖੀ ਗਏ ਨੌ ਸੱਸ, ਨੱਚੀ ਗਏ ਆ ਨੀ ਸੁੱਖੀ ਗਏ ਨੌ ਸੱਸ।
ਚੀਰਦੀ ਸਾਂ ਗੰਢੇ, ਮੈਂ ਚੀਰਦੀ ਸਾਂ ਫੂਕਾਂ, ਮੈਂ ਪੇਕੇ ਸੁਣਦੀ ਸਾਂ ਸੱਸ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਸੱਸ ਤੇਰੀਆਂ ਕਰਤੂਤਾਂ।
ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਮੇਰੇ
ਬੋਲੇ ਨੀ ਪਹਿਲਾਂ ਜੱਟ ਤੋਂ ਦਾਲ ਦਲਾਈਏ, ਫੇਰ ਦਲਾਈਏ ਛੋਲੇ, ਜੱਟੀਏ ਦੇ ਡੱਕਾ।
ਭਰਜਾਈਆਂ ਦੰਦ ਚੀਕਦੀਆਂ ਦੇ।
ਅਸੀਂ ਤਾਂ ਕੋਈ ਨਹੀਂ ਮਾਰਿਆ ਭੈਣੇ, ਕੋਈ ਰੋਂਦਾ।
ਕੁੜੀ ਨੱਚਦੀ ਦਾ ਟੋਣੀ, ਕੁੜੀ ਮਾਲਕ ਨੇ ਕੁੜੀ।
ਨੂੰ ਪਾਇਆ ਨੀ ਤੇਰੇ ਵਰਗੀ ਨੂੰ, ਕੂੜਾ ਹੂੰਜਣ ਲਾਇਆ ਨੀ ਤੇਰੇ ਵਰਗੀ ਨੂੰ, ਕੂੜਾ ਹੂੰਜਣ ਲਾਇਆ ਨੀ। ਤੇ ਆਪੇ ਕਿਉਂ ਨੀ ਆਈਦਾ ਨੀ, ਲਾਵਾਂ ਲਈਆਂ ਤੇ ਆਪੇ ਕਿਉਂ ਨੀ ਆਈਦਾ ਨੀ, ਲਾਵਾਂ ਲਈਆਂ ਆਪੇ।
ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ। ਵੇ ਮੁੰਡਿਆ ਵੇ ਮੈਨੂੰ ਨਾ ਚੂਰੀ।
ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ।
ਆਪ ਤਾਂ ਚੱਕਦਾ ਹਾਲ ਪੰਜਾਲੀ, ਮੈਨੂੰ ਚੁਕਾਉਂਦਾ ਬੀ, ਵੇ ਮੈਂ ਜਾ ਵੱਡੀ ਵਿਆਹ, ਮੈਂ ਢਿਲਵਾਂ
ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਢਿਲਵਾਂ ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਢਿਲਵਾਂ ਦੀ ਧੀ, ਮੇਰੇ ਤੇ ਗਰਦ ਪਊਗੀ, ਮੈਂ ਢਿਲਵਾਂ ਦੀ ਧੀ, ਮੇਰੇ ਤੇ ਗਰਦ।
ਹਾਲ ਚੱਕੀ ਜਾਨੀ ਐ, ਪੰਜਾਲੀ ਚੱਕੀ ਜਾਨੀ ਐ ਵੇ।
ਜੇ ਬੋਲ ਪਈ ਲਿਹਾਜ਼ ਰੱਖੀ ਜਾਨੀ ਆ, ਜੇ ਬੋਲ ਪਈ ਲਿਹਾਜ਼ ਰੱਖੀ ਜਾਨੀ ਆ।
ਖਾਲਸੇ ਨੇ ਦਿੱਤੀਆਂ ਛੁੱਟੀਆਂ,
ਮੈਥੋਂ ਆਪ ਤੋਂ ਨੱਚਿਆ ਨਾ ਜਾਵੇ, ਖਾਲਸੇ ਤੋਂ ਲਈਆਂ ਛੁੱਟੀਆਂ, ਮੈਥੋਂ ਆਪ ਤੋਂ ਨੱਚਿਆ ਨਾ ਜਾਵੇ।
ਊਠਾਂ ਵਾਲਿਓ ਵੇ ਊਠ ਲੱਦਿਆ ਲਾਹੌਰ ਨੂੰ, ਕੱਲੀ ਕਥਾਂ ਵੇ ਘਰ ਘੱਲਿਓ
ਮੇਰੇ ਭੌਰ ਨੂੰ, ਕੱਲੀ ਕਥਾਂ ਵੇ ਘਰ ਘੱਲਿਓ ਮੇਰੇ ਭੌਰ ਨੂੰ।
ਮੇਰਾ ਨਿਉ ਜੜ ਬਾਬਲ ਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਬਾਬਲ।
ਲਾਡਲੀ ਰੱਖੀ ਔਖਾ ਹੋਵੇਗਾ ਵੀਰਾ, ਲਾਡਲੀ ਰੱਖੀ ਔਖਾ ਹੋਵੇਗਾ ਵੀਰਾ, ਔਖਾ।
ਵੇ ਰੱਖੀਆਂ ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਅਗਲੇ ਘਰੇ ਨਾ ਤੱਕਿਆ ਕਰੋ, ਸਾਨੂੰ
ਅਗਲੇ ਘਰੇ ਨਾ ਤੱਕਿਆ ਕਰੋ।
ਮੈਂ ਨੀ ਜਾਣਾ ਸਹੁਰੇ,
ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਜਾਣਾ ਸਹੁਰੇ, ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਜਾਣਾ ਸਹੁਰੇ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਪੇਕਿਆਂ ਨੂੰ ਜਾਣਾ ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ
ਜਾਣਾ ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ ਸਿੰਘ ਜੀ ਹੁਕਮ ਕਰੋ। ਪਿਆਰੀ ਨੀ ਜੱਗੀ ਦਾ ਬੋਲ ਗੇੜੀ ਤੋਂ ਪਿਆਰੀ ਨੀ ਜੱਗੀ ਦਾ ਲਾਡਲੀ।
ਰੱਖੀ, ਔਖਾ ਹੋਵੇਗਾ ਵੀਰਾ ਬਾਬੋ ਲਾਡਲੀ ਰੱਖੀ, ਔਖਾ ਹੋਵੇਗਾ ਵੀਰਾ, ਔਖਾ।
ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ,
ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ।
ਭੂਆ ਯਾਦ ਕਰਾਂ ਨੱਚ ਕੇ ਦੇ ਨੀ ਵਿਖਾ,
ਭੂਆ ਯਾਦ ਕਰਾਂ ਨੱਚ ਕੇ ਦੇ ਨੀ ਵਿਖਾ, ਭੂਆ ਯਾਦ ਕਰਾਂ ਨੱਚ ਕੇ ਦੇ ਨੀ ਵਿਖਾ, ਭੂਆ ਯਾਦ ਕਰਾਂ।
ਗੋਡੇ ਗੋਡੇ ਚਾਅ ਨੀ, ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨੀਆਂ ਸੇਵੀਆਂ।